ਸ੍ਰੀ ਅਕਾਲ ਜੀ ਸਾਰੇ ਕਬੂਤਰ ਵੀ ਭਰਾਵਾਂ ਨੂੰ, ਉਮੀਦ ਕਰਦਾ ਠੀਕ ਠਾਕ ਹੋਵੋਗੇ, ਕਬੂਤਰ ਕਬਾਤਰ ਸੈੱਟ ਹੋਣਗੇ ਸਾਰੇ ਬਾਈਆਂ ਦੇ। ਅੱਜ ਬੜੇ ਦਿਨਾਂ ਬਾਅਦ ਵਲੌਗ ਦੀ ਸਟਾਰਟਿੰਗ ਕੀਤੀ ਆ। ਇਦੋਂ ਪਹਿਲਾਂ ਪੁਰਾਣਾ ਵਲੌਗ ਅਪਲੋਡ ਕੀਤਾ ਸੀ ਤੇ ਅੱਜ ਨਵਾਂ ਵਲੌਗ ਬਣਾ ਕੇ ਅਪਲੋਡ ਕਰ ਰਹੇ ਆ ਜੀ। ਤੇ ਬਾਕੀ ਬਈ ਆਪਣੇ ਵਲੌਗ ਦੇ ਵਿੱਚ ਇੱਕ ਦੋ ਬਾਈਆਂ ਦੇ ਮੈਸੇਜ ਆਏ ਸੀ ਇੰਸਟਾ ਤੇ ਵੀ ਬਾਈ ਸਾਡੇ ਵਲੌਗ 'ਚ ਨਾਮ ਲੈ ਦਿਓ। ਇੱਕ ਬਾਈ ਦਾ ਆਇਆ ਸੀ ਤੇ ਇੱਕ ਨਿੱਕੇ ਮੁੰਡੇ ਦਾ, ਨਿੱਕੇ ਜਵਾਕ ਦਾ ਆਇਆ ਸੀ, ਕਹਿੰਦਾ ਮੇਰਾ ਹਰਮਨ ਨਾਮ ਹੈ ਤੇ ਬਾਈ ਬਣ ਕੇ ਵਲੌਗ 'ਚ ਲੈ ਦੀ। ਠੀਕ ਹੈ ਜੀ, ਹਰਮਨ ਬਰਾੜ ਇੱਕ ਤਾਂ ਉਹ ਨਾਮ ਸੀ ਤੇ ਇੱਕ ਨਾਮ ਬਾਈ ਨੇ ਹੋਰ ਮੈਸੇਜ ਕੀਤਾ ਸੀਗਾ, ਹਾਂ ਸਿਮਰਨ, ਸਿਮਰਨ ਬਾਈ ਦਾ ਨਾਮ ਹੈ। ਆ ਦੋ ਨਾਮ ਲੈ ਤੇ ਜੀ ਬਲੌਗ ਦੇ ਵਿੱਚ ਬਾਈਆਂ ਨੇ ਮੈਸੇਜ ਕਰਕੇ ਕਿਹਾ ਸੀ, ਕੋਈ ਚੱਕਰ ਨਹੀਂ, ਐਡਾ ਕਿੱਡਾ ਕੰਮ ਇਹ। ਤੇ ਬਾਕੀ ਬਈ ਬਲੌਗ ਦੇ ਨਾਲ ਬਣੇ ਰਿਹਾ ਕਰੋ। ਤੇ ਇੱਧਰਲੇ ਖੁੱਡੇ 'ਚ ਯਾਰ ਦੋ ਆਂਡੇ ਪਏ ਸੀਗੇ, ਇੱਕ ਤਾਂ ਆਪਾਂ ਕਾਲੇ ਚੀਨੇ ਥੱਲੇ ਰੱਖੇ ਸੀਗੇ ਤੇ ਇੱਕ ਰੱਤੇ ਫੁੰਝੇ ਵਾਲੇ ਤੇ। ਠੀਕ ਹੈ ਮੇਰੇ ਵੀਰੋ, ਰੱਤੇ ਫੁੰਝੇ ਵਾਲੇ ਨੇ ਤਾਂ ਬੱਚੇ ਕੱਢ ਲਏ ਆ ਤੇ ਕਾਲੇ ਚੀਨੇ ਨੇ ਵੀ ਕੱਢ ਲਏ ਸੀ। ਠੀਕ ਹੈ ਜੀ, ਉਹ ਗੱਲ ਐ ਹੋਈ ਵੀ ਉਹ ਬੱਚੇ ਆਂਡਿਆਂ 'ਚ ਹੀ ਮਰ ਗਏ ਦੋਨੇ, ਇੱਕ ਤਾਂ ਬਾਹਰ ਨਿਕਲ ਕੇ ਮਰ ਗਿਆ, ਇੱਕ ਆਂਡਿਆਂ 'ਚ ਮਰ ਗਿਆ, ਪਤਾ ਨਹੀਂ ਚੱਕਰ ਕੀ ਸੀ। ਤੇ ਉਧਰ ਰੱਤੇ ਫੁੰਝੇ ਵਾਲੇ ਨੇ ਬੱਚੇ ਕੱਢ ਲਏ, ਅੱਜ ਹੀ ਕੱਢੇ, ਕੱਲ ਸੌਰੀ, ਠੀਕ ਹੈ ਜੀ, ਕੱਲ ਕੱਢੇ ਆ ਤੇ ਦੋ ਬੱਚੇ ਉਹਨੇ ਕੱਢ ਲਏ ਤੇ ਉਹ ਤੰਦਰੁਸਤ ਰਹਿਣ, ਠੀਕ ਆ, ਮਾਲਕ ਕਿਰਪਾ ਕਰੇ ਉਹਨਾਂ ਤੇ। ਤੇ ਦੋ ਉਹ ਮਰ ਗਏ ਤੇ ਦੋ ਪਰਲੇ ਖੁੱਡੇ 'ਚ ਨਿਕਲਣ ਵਾਲੇ ਆਹੀ ਬੱਚੇ ਹੈਗੇ ਆਪਣੇ ਕੋਲੇ। ਹੁਣ ਉਹ ਦੱਸੋ ਕਮੈਂਟ ਕਰਕੇ ਇਹ ਤੋਂ ਬਾਅਦ ਬਰੀਡਿੰਗ ਕਰੀਏ ਜਾਂ ਬੰਦ ਕਰ ਦਈਏ। ਠੀਕ ਆ ਜੀ, ਤੇ ਨਾਲੇ ਅੱਜ ਹੁਣ ਟਾਈਮ ਨਾਲ ਦਾਣੇ ਦੂਣੇ ਪਾ ਦਿੰਨੇ ਆ, ਹੁਣ ਦਾਣੇ ਪਾਇਆ ਕਰਾਂਗੇ। ਠੀਕ ਹੈ ਜੀ, ਤੇ ਕਿਉਂਕਿ ਵੀ ਦਿਨੇ ਦਿਨੇ ਦਾਣੇ ਦੂਣੇ ਖਾ ਕੇ ਬੱਚਿਆਂ ਨੂੰ ਦੇ ਦਿੰਦੇ ਆ ਚੋਗਾ ਚਾਗਾ, ਤੇ ਫਿਰ ਆਥਣੇ ਰੌਲਾ ਪੈ ਜਾਂਦਾ ਕਿਉਂਕਿ ਆਥਣੇ ਹਨੇਰਾ ਹੋ ਜਾਂਦਾ ਉੱਧਰੋਂ। ਨਾਲੇ ਮਤਲਬ ਇਸ ਵੇਲੇ ਉਡਾ ਕੇ ਜਿਹੜੇ ਉਡਾਉਣ ਵਾਲੇ ਕਬੂਤਰ ਹੋਣਗੇ, ਉਡਾ ਕੇ ਕਬੂਤਰ ਉਦੋਂ ਮੁੜ ਕੇ ਦਾਣੇ ਦੂਣੇ ਪਾਇਆ ਕਰਾਂਗੇ। ਫਿਲਹਾਲ ਤਾਂ ਕੋਈ ਨਹੀਂ ਉਡਾਉਣ ਵਾਲਾ। ਠੀਕ ਹੈ ਜੀ, ਤੇ ਨਾਲੇ ਅੱਜ ਕਿਆ ਬਾਤਾਂ ਨੇ, ਗੋਲਾ ਕਬੂਤਰ ਆਇਆ ਫਿਰਦਾ ਅੱਜ ਤਾਂ। ਠੀਕ ਹੈ ਜੀ, ਬਸ ਪਾਣੀ ਪੂਣੀ ਪਿਆਈ ਜਾਂਦੇ ਗਾਵਾਂ ਨੂੰ ਤੇ ਪਾਣੀ ਪੂਣੀ ਪਿਆ ਦਈਏ, ਮੁੜ ਕੇ ਤੁਹਾਡੇ ਨਾਲ ਅੱਗੇ ਸ਼ੇਅਰ ਕਰਦੇ ਹਾਂ ਵੀ ਅੱਜ ਪੂਰੇ ਦਿਨ ਦਾ ਬਲੌਗ ਕੀ ਕਰਨਾ ਕੀ ਨਹੀਂ ਕਰਾਂਗੇ, ਤੁਹਾਡੇ ਸਾਹਮਣੇ ਹੀ ਆ। ਠੀਕ ਹੈ ਜੀ, ਇੱਧਰ ਮੇਰੇ ਵੀਰੋ ਹੁਣ ਰੱਖ ਦਈਏ ਆਪਾਂ ਬੱਕਰੀਆਂ ਨੂੰ ਪਾਣੀ। ਠੀਕ ਹੈ ਜੀ, ਗਾਵਾਂ ਨੂੰ ਤਾਂ ਪਿਆ ਦਿੱਤਾ ਤੇ ਬਾਹਰ ਆਣ ਕੇ ਆਪੇ ਪੀ ਲੂਗੀ ਕਿਉਂਕਿ ਪਿਆਸ ਲੱਗੀ ਹੋਈ ਹੈ ਇਸਕੋ, ਜੇ ਬਾਹਰ ਭੱਜ ਗਈ ਤੇ ਕੰਮ ਗਲਤ ਹੋ ਜਾਣਾ ਈ। ਇੱਥੇ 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 ਟਿੱਡਿਆ ਤੂੰ ਵੀ ਪੀ ਲਾ। ਪਾਣੀ ਪੂਣੀ ਪਿਆ ਦਈਏ, ਫਿਰ ਰੋਟੀ ਪਾਣੀ ਛਕ ਲਈਏ, ਫਿਰ ਆਵਾਂਗੇ ਕਬੂਤਰਾਂ ਕੰਨੀ। ਠੀਕ ਹੈ ਜੀ, ਫਿਰ ਕਬੂਤਰਾਂ ਨੂੰ ਛਤਰੀ ਛੁਤਰੀ ਤੇ ਲਾਉਣੇ ਆ, ਨਾਲੇ ਬੱਚੇ ਨੂੰ ਬਾਹਰ ਕੱਢਦੇ ਆ, ਛਤਰੀ ਤੇ ਲੱਤ ਬੰਨ੍ਹ ਕੇ ਬਿਠਾਉਣੇ ਆ, ਨਾਲੇ ਧੁੱਪੇ ਧੁੱਪੇ ਪਾਉਣੇ ਆ। ਯਾਰ ਕਬੂਤਰਾਂ ਦੇ ਜੂਆਂ ਲੱਗੀਆਂ ਪਈਆਂ। ਠੀਕ ਹੈ ਜੀ, ਤਾਂ ਕਰਕੇ ਹੋਰ ਪੀ ਲਾ। ਇੱਧਰ ਨਹੀਂ, ਇੱਧਰ ਨਹੀਂ, ਹਜੇ ਨਹੀਂ, ਹਜੇ ਨਹੀਂ, ਬਾਹਰ ਨਹੀਂ ਜਾਣਾ ਪੁੱਤ ਹਜੇ। ਤੂੰ ਵੀ ਚੱਲ ਅੰਦਰ, ਟਿੱਡਾ ਆ ਜਾਣਾ ਹੋਏ ਤਾਂ। ਹਜੇ ਤੁਸੀਂ ਗੰਦ ਪਾਓਗੇ, ਹੁਣ ਕਿਹੜਾ ਇੱਥੇ ਘਾਹ ਹੈਗਾ। ਮੈਂ ਨਿੰਮ ਨੂੰਮ ਵੱਢ ਕੇ ਲਿਆਣ ਕੇ ਪਾ ਦੂੰ ਜਾਂ 10 ਕੁ ਮਿੰਟ ਖਾਲੇ ਤੇ ਚਰਾ ਲਿਆਉਂਗਾ ਆਥਣੇ ਜੀ। ਠੀਕ ਹੈ ਜੀ, ਵਾਹ ਓਕੇ ਆ ਕੰਮ, ਲਾ ਦਈਏ ਗੇਟ, ਵਾਹ ਡਨ। ਹੁਣ ਰੋਟੀ ਪਾਣੀ ਛਕ ਲਈਏ, ਫਿਰ ਅੱਗੇ ਕੰਟੀਨਿਊ ਕਰਾਂਗੇ ਵਲੌਗ। ਠੀਕ ਹੈ ਮੇਰੇ ਵੀਰੋ, ਖੁੱਲਦਾ ਤਾਂ ਨਹੀਂ? ਨਹੀਂ ਖੁੱਲਦਾ, ਓਕੇ ਕੰਮ। ਹਾਂਜੀ ਬਈ, ਤੇ ਹੁਣ ਪਾ ਦਈਏ ਦਾਣੇ, ਰੋਟੀ ਰੂਟੀ ਖਾ ਲਈ ਆਪਾਂ, ਠੀਕ ਹੈ ਜੀ। ਭਰ ਲਿਆ ਦਾਣਿਆਂ ਵਾਸਤੇ ਡੱਬਾ ਆ, ਠੀਕ ਹੈ ਜੀ। ਕਣਕ ਤੇ ਸਰੋਂ ਰਲਾ ਲਈ ਵਿੱਚ, ਠੀਕ ਹੈ ਜੀ, ਬੱਚਿਆਂ ਨੂੰ ਪਾਉਣ ਨੂੰ, ਜਿਹੜੇ ਛੋਟੇ ਬੱਚੇ ਆ, ਛੇਤੀ ਗਰੋਥ ਹੁੰਦੀ ਆ ਉਹਨਾਂ ਦੀ। ਤੇ ਭਰ ਕੇ ਲੈ ਆਂਦਾ। ਹੁਣ ਟਾਈਮ ਨਾਲ ਦਾਣੇ ਪਾਇਆ ਕਰਾਂਗੇ, ਠੀਕ ਹੈ ਮੇਰੇ ਵੀਰੋ। ਰਾਤ ਨੂੰ ਫਿਰ ਉਲਝ ਜਾਂਦੇ ਆ। ਨਾਲੇ ਕਬੂਤਰ ਹੁਣ ਦਾਣੇ ਦੂਣੇ ਖਾ ਕੇ ਚੰਗੀ ਤਰੀਕੇ ਨਾਲ ਭੁੱਖ ਆਪਦੀ ਮਤਲਬ ਮਿਟਾ ਲੈਂਦੇ ਆ। ਇਸ ਵੇਲੇ ਬਾਹਲੀ ਭੁੱਖ ਮਨਾਉਂਦੇ ਆ, ਆਥਣੇ ਦਾਣੇ ਖਾਂਦੇ ਨਹੀਂ, ਠੀਕ ਹੈ ਜੀ। ਤਾਂ ਕਰਕੇ ਹੁਣ ਇਹ ਦਾਣੇ ਪਾ ਦਿੰਨੇ ਆ। 12 ਵਜੇ, 12:30 ਹੋਏ ਆ, 12:30 ਰੱਖ ਦਈਏ ਦਾਣੇ। ਭਾਂਡਾ ਰੱਖ ਲਿਆ ਦਾਣਿਆਂ ਵਾਲਾ ਥੱਲੇ ਤੇ ਕੱਢ ਲਈਏ ਜੀ। ਕਿਆ ਬਾਤਾਂ ਨੇ। ਮੁੜ ਕੇ ਬੱਚੇ ਬੁੱਚੇ ਨਿਕਲੇ ਆਉਣ ਤੋਂ ਮੁੜ ਕੇ ਜਿਹੜੇ ਜਿਹੜੇ ਛੜੇ ਕਬੂਤਰ ਰਹਿ ਗਏ ਆ, ਉਹਨਾਂ ਨਾਲ ਕਬੂਤਰੀਆਂ ਲਵਾ ਕੇ ਜਿਨ੍ਹਾਂ ਦੇ ਹੁਣ ਦੋ ਦੋ ਚਾਰ ਚਾਰ ਬੱਚੇ ਲੈ ਲਾਂਗੇ। ਜੇ ਕਬੂਤਰੀਆਂ ਮਿਲ ਗਈਆਂ ਤਾਂ ਬਾਹਲੀ ਵਧੀਆ ਗੱਲ ਆ, ਠੀਕ ਹੈ ਜੀ। ਕਿਸੇ ਨੇ ਦੇ ਦੂ ਦਿੱਤੀਆਂ ਤਾਂ ਯਾਰ ਮਿੱਤਰਾਂ ਨੇ ਨੇੜੇ ਤੇੜੇ ਪੁੱਛ ਲਾਂਗੇ ਬਾਜ਼ੀਆਂ ਤੋਂ ਬਾਅਦ, ਠੀਕ ਹੈ ਜੀ। ਤੇ ਬਾਈ ਦਾਣੇ ਦੂਣੇ ਪਾ ਦਈਏ। ਨਾਲੇ ਹੁਣ ਜਿਹੜੇ ਮਤਲਬ ਆ ਲਾਸਟ ਵਾਰੀ ਬੱਚੇ ਕਢਾਉਣੇ ਆ, ਅੱਦੋਂ ਮੁੜ ਕੇ ਕਬੂਤਰ ਆਪਾਂ ਅਲੱਗ ਕਰ ਦੇਣੇ ਜਿਨ੍ਹਾਂ ਦੇ ਬੱਚੇ ਕਢਾ ਲਏ, ਫਿਰ ਉਸ ਕਬੂਤਰੀਆਂ ਨਾਲ ਪੁਰਾਣੇ ਕਬੂਤਰ ਲਾਉਣੇ ਜਿਨ੍ਹਾਂ ਦੇ ਅਜੇ ਕਢਾਏ ਨਹੀਂ ਬੱਚੇ, ਠੀਕ ਹੈ ਜੀ। ਤੇ ਫਿਰ ਆਪਣੇ ਕੋਲ ਕਬੂਤਰੀਆਂ ਦਾ ਘੱਟ ਹੈ ਤੇ ਕਬੂਤਰੀਆਂ ਕਈਆਂ ਤੋਂ ਪੁੱਛੀਆਂ ਤੇ ਕੋਈ ਸੁਰ ਜਵਾਬ ਨਹੀਂ ਦਿੰਦਾ, ਤਾਂ ਕਰਕੇ ਫਿਰ ਆਪਾਂ ਇਹਦੇ ਨਾਲ ਕਢਾ ਲਾਂਗੇ, ਠੀਕ ਹੈ ਜੀ। ਤੇ ਕਿਰਾਂ ਦਾਣੇ ਦੂਣੇ ਪਾ ਦਈਏ। ਫਿਰ ਪਿੰਡ ਵੀ ਜਾ ਕੇ, ਅਮਨੀਤ ਦਾ ਫੋਨ ਆਇਆ ਸੀ, ਕਹਿੰਦਾ 20 ਕੁ ਮਿੰਟਾਂ ਤੱਕ ਪਿੰਡ ਜਾ ਕੇ ਆਉਣਾ, ਪਤਾ ਨਹੀਂ ਕੀ ਕਰਕੇ ਆਉਣਾ। ਆਹ ਦੇਖੋ, ਹੁਣ ਕਬੂਤਰੀ ਬਾਹਲੀ ਭੁੱਖ ਮਨਾਉਂਦੀ ਜਿਹਨੇ ਬੱਚੇ ਕੱਢੇ ਆ। ਤੇ ਇਹਨੂੰ ਦਾਣੇ ਪਾ ਦਈਏ, ਟਰੇ ਖਿੱਚ ਲਈਏ ਉਰਾਂ, ਆਹ ਖਿਲਾਰ ਦਈਏ ਬਾਹਰ ਦਾਣੇ, ਸਾਫ਼ ਹੋ ਜੂਗੀ ਨਾਲੇ, ਠੀਕ ਹੈ। ਕਿਆ ਬਾਤਾਂ ਨੇ, ਬਿਠਾਈਆਂ ਵਿੱਚ ਲੱਗੀਆਂ ਪਈਆਂ। ਲਓ ਜੀ, ਹੁਣ ਪਾ ਦਈਏ ਇਹਨਾਂ ਨੂੰ ਦਾਣੇ ਭਰ ਕੇ ਕੌਲੀ, ਇੱਕ ਅੱਧੀ ਕੌਲੀ ਪਾ ਦਿੰਦੇ ਜਿਹੜੇ ਹੁਣ ਹੁਣ ਖਾ ਲੈਣ, ਤੇ ਸ਼ਾਮ ਨੂੰ ਫਿਰ ਚੱਲ ਭਰ ਕੇ ਹੀ ਪਾ ਦਿੰਦੇ, ਇੱਕ ਟਾਈਮ ਹੀ ਪਾਇਆ ਕਰਾਂਗੇ, ਠੀਕ ਹੈ ਮੇਰੇ ਵੀਰੋ। ਦੁਪਹਿਰੇ ਪਾ ਦਿਆ ਕਰਾਂਗੇ ਇਸ ਕੋਲੇ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਇੱਕ ਦਾਣੇ ਪਾ ਲਈਏ, ਬਾਹਰ ਖਿੰਡਦੇ ਆ। ਕਬੂਤਰੀ ਚੱਸ ਵੇਖੋ ਕਰਤੀ, ਦਾਣੇ ਦੀ ਟਰੇ ਚੱਕੀ ਆ ਨਾ, ਨਾਲ ਦੀ ਨਾਲ ਆਊਗੀ। ਹੁਣ ਟਰੇ ਚੱਕੀ ਆ ਤਾਂ ਉਹਨਾਂ ਨੂੰ ਆ ਗਈ ਸੀ ਭੱਜ ਕੇ, ਹੁਣ ਵੇਖੋ ਨਾਲ ਦੀ ਨਾਲ ਦਾਣਿਆਂ ਤੇ ਆਊਗੀ। ਆਇਆ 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 ਆਇਆ, ਆ ਗਈ ਨਾ। ਹੁਣ ਉਹ ਬੱਚਾ ਯਾਰ ਦਾਣੇ ਖਾਣ ਲੱਗ ਜੇ ਵੇਖ ਕੇ, ਤਾਂ ਕਰਕੇ ਥੋੜਾ ਸਦਿਆਂ ਪਾਉਣੇ ਆ। ਲੱਗ ਗਈ ਜੀ ਦਾਣੇ ਖਾਣ ਇਹ ਤਾਂ। ਸਰੋਂ ਸਰੋਂ ਖਾ ਲਾ ਪੁੱਤ। ਇਸ ਵੇਲੇ ਦਾਣੇ ਪਾਇਆ ਕਰਾਂਗੇ, ਇਸ ਵੇਲੇ ਆਉਂਦੇ ਨਾ ਕਬੂਤਰ ਭੱਜੇ, ਰਾਤ ਨੂੰ ਆਉਂਦਾ ਹੀ ਨਹੀਂ ਕੋਈ, 3 ਕੁ ਵਜੇ ਪਾਉਣੇ ਜਦੋਂ ਆਥਣੇ, ਇਸ ਵੇਲੇ ਦਾਣੇ ਧਰ ਦਿਆ ਕਰਾਂਗੇ, ਠੀਕ ਹੈ ਜੀ। ਨਾਲੇ ਚੈਨਲ 'ਚ ਬਲੌਗ ਵਧੀਆ ਬਣਦਾ, ਨਾਲੇ ਉਸ ਵੇਲੇ ਫਿਰ ਕੋਈ ਵਧੀਆ ਬੰਦਾ ਟਾਈਮ ਪਾਸ ਹੋ ਜਾਂਦਾ। ਉਸ ਵੇਲੇ ਦਾਣਿਆਂ ਦਾ ਕੰਮ ਹੁੰਦਾ, ਉੱਧਰੋਂ ਗਾਵਾਂ ਦਾ ਕੰਮ ਹੋ ਜਾਂਦਾ ਵੀ ਪੱਠੇ ਪੁੱਠੇ ਪਾਉਣੇ ਹੁੰਦੇ ਆ, ਨਾਲੇ ਕੰਮ ਧੰਦੇ ਹੋਰ ਬਹੁਤ ਹੋ ਜਾਂਦੇ, ਤਾਂ ਕਰਕੇ ਇਸ ਵੇਲੇ ਦਾਣੇ ਦੂਣੇ ਪਾ ਦਿਆ ਕਰਾਂਗੇ ਆਪਾਂ ਤਾਂ। ਹੁਣ ਸਕੂਲੋਂ ਆਉਂਦੇ ਸਾਰ, ਜੇ ਸਕੂਲ ਲੱਗ ਗਏ ਤਾਂ ਅੱਬਲ ਨੇ ਤੇ ਛੁੱਟੀਆਂ ਹੀ ਆ। ਇਹਨਾਂ ਨੂੰ ਤਾਂ ਰੱਖਤੇ ਬਈ ਦਾਣੇ, ਹੁਣ ਰੱਖ ਦਈਏ ਦੂਜੇ ਖੁੱਡੇ ਵਾਲਿਆਂ ਨੂੰ। ਟਰੇ ਕੱਢ ਕੇ ਬਾਹਰ, ਪਾਣੀ ਚੇਂਜ ਕਰ ਦਈਏ ਬਾਅਦ ਚ, ਪਹਿਲਾਂ ਦਾਣੇ ਰੱਖ ਦਈਏ, ਠੀਕ ਹੈ ਜੀ। ਇਸ ਵੇਲੇ ਚਾਵਾਂ ਨਾਲ ਖਾ ਲੈਂਦੇ ਪਿਜਨਸ ਆਪਣੇ।
ਅੱਜ ਤਾਂ ਧੁੱਪ ਉਨੀ ਹੈ ਨਹੀਂ, ਰਾਤ ਮੀਂਹ ਪਿਆ ਸੀ ਨਾ, ਹਜੇ ਉਨੀ ਗਰਮੀ ਨਹੀਂ ਹੋਈ। ਠੀਕ ਹੈ ਜੀ, ਤੇ ਥੋੜੇ ਦਿਨਾਂ ਤੱਕ ਬਾਹਰ ਹੀ ਨਹੀਂ ਨਿਕਲਿਆ ਜਾਣਾ, ਗਰਮੀ ਵੱਧ ਜਾਣੀ ਆ। ਉਧਰ ਵੀ ਬੱਚੇ ਨਿਕਲੇ ਹੁਣ ਛੇਤੀ ਯਾਰ ਬਾਈ, ਪਤਾ ਨਹੀਂ ਇੱਕ ਦੋ ਦਿਨ ਲੇਟ ਹੀ ਕੱਢੇ ਸੀ ਉਹਨਾਂ ਨੇ, ਆਂਡੇ ਨਾਲ ਲੇਟ ਧਰੇ ਸੀ। ਠੀਕ ਹੈ ਜੀ, 4-5 ਦਿਨ ਲੱਗ ਹੀ ਜਾਣਗੇ ਉਸ ਬੱਚਿਆਂ ਨੂੰ ਤਾਂ। ਠੀਕ ਹੈ ਮੇਰੇ ਵੀਰੋ, ਬਾਕੀ ਆਂਡੇ ਖਰਾਬ ਨਾ ਹੋ ਗਏ ਹੁਣ, ਗਰਮੀ 'ਚ ਖਰਾਬ ਵੀ ਹੋ ਜਾਂਦੇ ਆ। ਤੇ ਆਹ ਕਬੂਤਰ ਆਪਾਂ ਵਾਪਸ ਕਰਕੇ ਆਉਣਾ, ਰੱਤਾ ਕਰਕੇ ਆਈਏ ਜਾਂ ਨਾ ਕਰਕੇ ਆਈਏ, ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ। ਹਾਂਜੀ ਬਈ, ਹੁਣ ਰੱਖ ਦਈਏ ਪਾਣੀ ਕਬੂਤਰਾਂ ਨੂੰ, ਦਾਣੇ ਦੂਣੇ ਪਾ ਕੇ ਓਕੇ ਰਿਪੋਰਟ ਕਰਤੀ ਹੈ। ਪਰਲੇ ਖੁੱਡੇ 'ਚ ਤਾਂ ਰੱਖਤੇ ਦਾਣੇ ਵੀ ਤੇ ਪਾਣੀ ਵੀ, ਹੁਣ ਇੱਧਰਲੇ ਦੀ ਵਾਰੀ ਹੈ, ਰੱਖ ਕੇ ਤੇ ਓਕੇ ਹੋ ਗਿਆ ਕੰਮ। ਠੀਕ ਹੈ ਜੀ, ਬਸ ਡਨ। ਹੁਣ ਖਾ ਖੂ ਲੈਣ ਦੀ ਇਹਨਾਂ ਦਾਣੇ ਦੂਣੇ ਤੇ ਮੁੜ ਕੇ ਚੱਕ ਦਾਂਗੇ ਜੋ ਟਰੇ ਵਿਹਲੀ ਹੋ ਗਈ। ਠੀਕ ਹੈ ਜੀ, ਫਿਰ ਆਥਣੇ ਫਿਰ ਰੱਖ ਦਾਂਗੇ, ਬੱਚੇ ਆਣਾ ਫਿਰ ਇੱਧਰ ਬੱਚਿਆਂ ਨੂੰ ਚੋਗਾ ਦੇਣਾ ਹੁੰਦਾ, ਆਥਣੇ ਫਿਰ ਰੱਖ ਦਾਂਗੇ। ਉਹ ਦੂਜਾ ਬੱਚਾ ਤਾਂ ਯਾਰ ਵੇਖੋ ਮਾਰਦਾ ਚੱਸ, ਉਹ ਦੂਜਾ ਆਉਂਦਾ ਹੀ ਨਹੀਂ ਯਾਰ ਭੈਣ ਚੋਦ ਦਾ। ਉਹ ਸੌਰੀ ਗਾਲ ਨਿਕਲ ਗਿਆ। ਹੁਣ ਆਹ ਲਾਲ ਬੱਚਾ ਵੇਖੋ ਨਾਲ ਲਾਲ ਖਾਣ ਲੱਗ ਗਿਆ ਨਾ ਆਦਤ ਪਾ ਲਈ। ਉਹ ਦੂਜਾ ਨਹੀਂ ਖਾਂਦਾ, ਉਹ ਮੱਛਰਿਆ ਪਿਆ। ਆ ਜਾ ਆ ਜਾ ਆ ਜਾ ਆ ਜਾ, ਮੈਂ ਵੇਖਣਾ ਹੀ ਆ ਯਾਰ ਅੱਜ ਖਾਂਦਾ ਕਿਉਂ ਨਹੀਂ ਇਹ। ਛੋਟਾ ਬੱਚਾ ਮਾਰਨ ਲੱਗ ਗਿਆ ਮੂੰਹ, ਉਹ ਇਦੋਂ ਛੋਟਾ ਨਾਲੇ, ਤੇ ਵੇਖ ਲਓ ਕਿੰਨਾ ਫਰਕ ਹੈ। ਆਪੇ ਖਾਣ ਲੱਗ ਗਿਆ, ਉਹ ਖਾਂਦਾ ਨਹੀਂ ਦੂਜਾ ਜਿਹੜਾ ਉਹ ਜਾਲੀ ਕੋਲੇ ਬੈਠਾ। ਚੱਲ ਚੱਲ ਚੱਲ, ਪਿਛਲਾ ਪੈਂਚਰ ਹੈ ਕਿ ਅਗਲਾ? ਅਗਲਾ ਹਵਾ 'ਚ ਟਾਇਰ ਨਿਕਲ ਗਏ ਜੀ। ਹਾਂਜੀ ਬਈ, ਮੋਟਰਸਾਈਕਲ ਦੇ ਪੈਂਚਰ ਕਢਾਤਾ ਤੇ ਨਹੀਂ ਤਾਂ ਉਹ ਹੁੰਦਾ। ਹੁਣ ਚੱਲੀਏ ਪਿੰਡ 'ਚ ਗਾਂਹ, ਥੋੜਾ ਜਿਹਾ ਕੰਮ ਹੈ, ਫੋਨ ਦਾ ਕੈਮਰਾ ਸਾਫ਼ ਕਰਨ ਵਾਲਾ ਹੈ। ਹਾਂਜੀ ਬਈ, ਤੇ ਇੱਧਰੋਂ ਪ੍ਰਿੰਟ ਪ੍ਰਿੰਟ ਕਢਾ ਲਏ ਚੋਬਰ ਨੇ, ਤੇ ਪੇਪਰ ਆ ਗਿਆ CBSE board ਦੇ, ਹਨਾ
ਭਰਾਵਾ ਆਈ
IPSE board ਦੇ, ਤੇ ਲਿਆ ਸਮਾਨ ਇੱਧਰ। ਤੇ ਬਸ ਹੁਣ ਜਾਂਦੇ ਆ ਜੀ ਘਰਾਂ ਨੂੰ।
ਆ ਲੈ ਫੜ।
ਆਹ ਦੇਖੋ ਪ੍ਰਿੰਟ ਹੀ ਪ੍ਰਿੰਟ ਆ, ਪੇਪਰ ਆ, ਤੇ ਤਿਆਰੀ ਚੱਲ ਰਹੀ ਹੈ। ਕੱਲ ਮੈਥ ਦਾ ਪੇਪਰ ਆ
ਚੱਲ ਚਾਬੀ ਕਿੱਧਰ ਗਈ?
ਹੈ ਓਏ, ਮੈਥ ਦਾ ਪੇਪਰ ਆ ਕੱਲ ਨੂੰ। ਬਾਕੀ ਚੱਲਦੇ ਆ ਘਰ ਨੂੰ, ਵਿਖਾਉਣੇ ਆ ਰਾਹ 'ਚ ਕੋਈ।
ਸਨੀ ਲਿਓਨੀ ਦਾ ਪੇਪਰ ਹੈ।
ਅਮਨੀਤ ਦੀ ਕਲਾਸ ਆ, ਜਾਂਦਾ ਸ਼ੂਕ ਦਾ 3:51 ਤੇ ਕਲਾਸ ਸੀਗੀ ਤੇ 4 ਵੱਜ ਗਏ ਆ, ਬਸ ਕਹਾਣੀ ਖਤਮ ਆ, ਗਾਲਾਂ ਪੈਣਗੀਆਂ। ਇੱਧਰ ਆਪਾਂ ਟੰਬੇ ਲਾਏ ਆ ਜੀ, ਆਹ ਵੱਲਾਂ ਚੜਾਉਣ ਨੂੰ ਇਹਨਾਂ ਤੇ। ਠੀਕ ਆ ਬਈ, ਤੇ ਬਾਕੀ ਤਾਰਾਂ ਤੁਰਾਂ ਬੰਨਣ ਵਾਲੀਆਂ। ਉਧਰ ਗਗਨ ਕੇ ਅੱਜ ਝੋਨਾ ਲਾਉਣ ਦੀ ਪਹਿਲੀ ਵਾਰੀ ਕੋਸ਼ਿਸ਼ ਕਰ ਰਹੇ ਆ, ਕੋਸ਼ਿਸ਼ ਉਹਨਾਂ ਦੀ ਕਾਮਯਾਬ ਹੋਵੇ। ਹਾਂਜੀ ਮੇਰੇ ਵੀਰੋ, ਆਥਣ ਹੋ ਗਈ ਆ ਤੇ ਆਥਣ ਵੇਲੇ ਮੈਂ ਸੋਚਿਆ ਯਾਰ ਬੱਕਰੇ ਨੂੰ ਆ ਖਾਲੇ ਖੂਲੇ ਤੇ ਗੇੜੇ ਗੂੜੇ ਕਢਾ ਲਿਆਈਏ, ਮਾੜਾ ਮੋਟਾ ਚਰਾ ਲਿਆਈਏ। ਠੀਕ ਹੈ ਜੀ, ਕਿਉਂਕਿ ਹੁਣ ਪੱਠੇ ਤਾਂ ਹੈ ਨਹੀਂ ਯਾਰ, ਪੱਠੇ ਬੀਜੇ ਹੋਏ ਆ ਤੇ ਫਿਰ ਇਹਨਾਂ ਨੂੰ ਪਾਉਣ ਨੂੰ ਕੁਝ ਨਹੀਂ ਹੁੰਦਾ, ਇਕੱਲੀ ਤੂੜੀ ਨਾਲ ਇਹਨਾਂ ਦਾ ਸਰਦਾ ਨਹੀਂ। ਤੇ ਫਿਰ ਮੈਂ ਸੋਚਿਆ ਇੱਥੇ ਦੋ ਚਾਰ ਗੇੜੇ ਕਢਾ ਲਿਆਉਣਾ ਖਾਲੇ ਦੇ ਆਲੇ ਦੁਆਲੇ, ਇਹਨੇ ਨਾਲ ਰੱਜ ਰੁੱਜ ਲਊਗੀ। ਠੀਕ ਹੈ ਜੀ, ਤੇ ਛੋਟੂ ਗੈਂਗ ਹੋ ਰਹੀ ਆਪਣੀ ਛੋਟੂ। ਠੀਕ ਹੈ ਜੀ, ਇਹਨਾਂ ਦਾ ਵਾਹਵਾ ਆਪਾਂ ਇਕੱਠ ਫੱਟ ਮਤਲਬ ਇਹਨਾਂ ਦਾ ਵਾਹਵਾ ਕਰਨਾ ਹੈ, ਵਾਹਵਾ ਵਾਹਵਾ ਬੱਕਰੇ ਬੱਕਰੀਆਂ ਕਰਨੇ ਆ। ਠੀਕ ਆ ਬਈ, 7-8 ਕਰ ਲੈਣੇ ਆ ਮਹੀਨੇ 2 ਮਹੀਨਿਆਂ ਦੇ ਵਿੱਚ ਵਿੱਚ, ਮਤਲਬ 6-7 ਮਹੀਨਿਆਂ 'ਚ। ਦੂਜੀ ਬੱਕਰੀ ਵੀ ਹੁਣ 2-3 ਮਹੀਨਿਆਂ ਤੱਕ ਸੂਣ ਵਾਲੀ ਆ, ਉਹਨੂੰ ਇਹ ਬਣ ਜੂਗੀ ਤੇ ਇਹ ਵੀ ਸੂ ਪੂਗੀ। ਹੁਣ ਤਾਂ ਸੁੱਖ ਨਾਲ ਘਰ ਦਾ ਬੱਕਰਾ ਆ ਗਿਆ, ਅੱਗੇ ਬੱਕਰੇ ਦੀ ਥੋੜ ਹੁੰਦੀ ਸੀ, ਹੁਣ ਤਾਂ ਘਰ ਦਾ ਬੱਕਰਾ ਹੈ। ਠੀਕ ਹੈ ਜੀ, ਠੀਕ ਹੈ ਮੇਰੇ ਵੀਰੋ, ਹੁਣ ਤਾਂ ਆਪਣੇ ਆਪ ਬਰੀਡਿੰਗ ਕਰਾ ਲਾਂਗੇ ਜਦੋਂ ਚਾਹੀਦੀ ਹੋਈ।
ਹਾਂਜੀ ਬਈ, ਪਰਲੇ ਬਾਂਹ ਚੋਂ ਲੈ ਆਂਦੀਆਂ ਤੇ ਹੁਣ ਉਰਲੇ ਪਾਸੇ ਲੈ ਆਏ ਖਾਲੇ ਕੋਲੇ, ਖਾਲੇ 'ਚ ਹੀ ਆ ਵੈਸੇ ਤਾਂ ਬੇਰੀ ਕੋਲੇ, ਠੀਕ ਹੈ ਜੀ। ਤੇ ਇਧਰ ਛੋਟੂ ਗੈਂਗ ਬਸ ਦੋ ਅੱਧਾ ਪੌਣਾ ਘੰਟਾ ਹੋਰ ਚਲਾ ਲਈਏ, ਘੰਟਾ ਹੋ ਗਿਆ ਆਪਾਂ ਨੂੰ ਪੂਰਾ। ਨਾਲੇ ਇੱਕ ਦੋ ਵੀਡੀਓ ਵੇਖ ਲਈਆਂ ਇੰਟਰਵਿਊ ਵਾਲੀਆਂ, ਠੀਕ ਹੈ ਜੀ, ਕੋਈ ਸਿੱਖਣ ਨੂੰ ਵੀ ਮਿਲਦਾ ਕਬੂਤਰਬਾਜੀ ਦੀਆਂ। ਤੇ ਬਾਕੀ ਓਕੇ ਦੀਆਂ ਰਿਪੋਰਟਾਂ ਰਜਾ ਰਜੂ ਲਈਏ ਫਿਰ ਇਹਨਾਂ ਨੂੰ ਤਾੜ ਕੇ ਤੇ ਫਿਰ ਛੋਟੇ ਬੱਚੇ ਨੂੰ ਬਾਹਰ ਕੱਢਦੇ ਆ ਛਤਰੀ ਤੇ। ਪਰ ਮੈਂ ਲਾਈ ਆਉਂਦਾ ਯਾਰ ਇੱਥੇ ਬੰਨ੍ਹ ਕੇ ਲਾਈ ਆਵਾਂ, ਬੱਚਾ ਬਾਹਰ ਹੀ ਗਿੱਜ ਜੂਗਾ ਸਗੋਂ, ਇੱਥੇ ਬੰਨ੍ਹ ਦੇਣਾ ਬੇਰੀ ਨਾਲ ਮੈਂ, ਠੀਕ ਹੈ ਜੀ। ਬੱਕਰੀ ਨੂੰ ਤੇ ਉਹ ਲਾਏ ਆਉਣਾ ਮੈਂ ਜਾ ਕੇ ਬੱਚਾ ਛਤਰੀ ਤੇ ਇੱਧਰ ਦੀ ਜਾ ਕੇ, ਪਰ ਰਹਿਣ ਦੀ ਕੱਲ੍ਹ ਨੂੰ ਹੀ ਲਾਵਾਂਗੇ। ਉਹ ਪੋਰ ਨੇਰੀ ਨੇ ਪੋਰ ਪਾਰ ਸਾਰੀ ਉਹ ਕਰਤੇ, ਕੀ ਕਹਿੰਦੇ ਹੁੰਦੇ ਆ, ਹਟਾ ਤੇ ਸਾਰੇ ਪੱਟ ਪੁੱਟ ਤੇ, ਠੀਕ ਹੈ ਜੀ। ਮੀਂਹ ਕਾਰਨ ਉਹ ਬਹਿ ਬੂ ਗਈ ਤਾਂ ਉਹ ਦੁਬਾਰਾ ਮੱਥਾ ਮਾਰਨਾ ਪਊਗਾ, ਕੱਲ੍ਹ ਨੂੰ ਵੇਖਾਂਗੇ ਹੁਣ, ਠੀਕ ਹੈ ਜੀ, ਫ੍ਰੀ ਹੋ ਕੇ, ਨਹੀਂ ਤਾਂ ਘਰੋਂ ਗਾਲਾਂ ਪੈਣਗੀਆਂ, ਬੱਕਰੀ ਨੂੰ ਕੱਲੀ ਨੂੰ ਛੱਡਿਆ ਆ ਸੜਕ ਤੇ, ਤਾਂ ਕਰਕੇ। ਬਈ ਤੇ ਕਬੂਤਰ ਆਪਾਂ ਛਤਰੀ ਤੇ ਲਾ ਦਿੱਤੇ, ਉਹ ਵਿਖਾ ਦਿੰਨੇ ਆ ਤੁਹਾਨੂੰ। ਉਹ ਬੈਠੇ ਚੋਬਰ ਆਪਣੇ, ਯਾਰ ਛਤਰੀ ਨਹੀਂ ਵੇਖਦੀ ਹੋਰੀ ਹੋਰੀ, ਹਾਂ ਠੀਕ ਹੈ ਜੀ, ਛਤਰੀ ਤੇ ਲਾਤੇ ਆ। ਤੇ ਇੱਧਰ ਆਪਾਂ ਬੱਕਰੀਆਂ ਕੋਲੇ ਆ ਗਏ ਸੀ ਦੁਬਾਰਾ ਫਿਰ, ਇੱਕ ਵਾਰ ਪਾਣੀ ਪੂਣੀ ਪੀਣ ਗਏ ਸੀ ਘਰੇ, ਨਾਲੇ ਪਿਜਨ ਛਤਰੀਆਂ ਤੇ ਲਾਉਣ ਗਏ ਸੀ, ਠੀਕ ਹੈ ਜੀ। ਪੂਰੇ ਘੈਂਟ ਤਰੀਕੇ ਨਾਲ ਬੱਕਰੀਆਂ ਚਰੀ ਜਾਂਦੀਆਂ ਆਪਣੀਆਂ। ਤੇ ਬਸ ਹੁਣ 5-7 ਮਿੰਟ ਹੋਰ ਆ, ਰੱਜ ਗਈ ਹੁਣ, ਗੇਖਣ ਜੇ ਕਰਨ ਲੱਗ ਗਈ, ਘਰ ਨੂੰ ਵਾਲਾ ਜਾਣ ਲੱਗ ਗਈ ਆ। ਜਾ ਕੇ ਪਾਣੀ ਪੂਣੀ ਪਿਆ ਕੇ ਤੇ ਤਾੜ ਦਿੰਦੇ ਖੱਡੇ ਦੇ ਅੰਦਰ ਪਿੰਜਰੇ 'ਚ, ਠੀਕ ਹੈ ਜੀ। ਬਸ ਓਕੇ ਆ, ਹਾਂ। ਤੇ ਪਿਜਨਸ ਆਪਣੇ ਬੈਠੇ ਆ ਛਤਰੀ ਤੇ, ਠੀਕ ਹੈ ਜੀ। ਤੇ ਹੁਣ ਚੱਲਦੇ ਆ ਉੱਥੇ ਗਗਨ ਕੋਲੇ, 10 ਮਿੰਟ ਜਾ ਕੇ ਗੱਲਾਂ ਬਾਤਾਂ ਮਾਰਦੇ ਵੇਹਨੇ ਕੀ ਕਰੀ ਜਾਂਦੇ ਕੀ ਨਹੀਂ। ਝੋਨਾ ਲਾਈ ਜਾਂਦੇ ਆ, ਝੋਨੇ ਦੀ ਤਿਆਰੀ ਉਹਨਾਂ ਦੀ ਕਿਵੇਂ ਚੱਲ ਰਹੀ ਆ, ਜਾ ਕੇ ਵਿਖਾਉਣੇ ਆ। ਨਹਾ ਧੋ ਲਏ ਆਪਾਂ ਪੂਰੇ, ਗੈਟਅਪ ਚੇਂਜ ਕਰ ਲਿਆ ਜੀ ਨਹਾ ਧੋ ਕੇ ਪੂਰਾ। ਵਾ ਹੁਣ ਜਾ ਕੇ 10 ਮਿੰਟ ਗੱਲਾਂ ਬਾਤਾਂ ਮਾਰਦੇ ਆ, ਆਉਣੇ ਨਾਲ ਸਰੀਰ ਮਾਈਂਡ ਫਰੈਸ਼ ਹੋ ਜਾਂਦਾ, ਠੀਕ ਹੈ ਜੀ। ਕੋਈ ਇੱਧਰਲੀਆਂ ਸੁੱਟਤੀਆਂ, ਕੋਈ ਉੱਧਰਲੀਆਂ ਸੁੱਟਤੀਆਂ, ਠੀਕ ਹੈ ਮੇਰੇ ਵੀਰੋ। ਹੁਣ ਚੱਲਦੇ ਆ ਉੱਥੇ ਤੇ ਆਣ ਕੇ ਬੱਚਿਆਂ ਨੂੰ ਛੋਲੇ ਛਾਲੇ ਦਿੰਦੇ ਆ, ਠੀਕ ਹੈ ਜੀ। ਜੀ ਬਈ ਤੇ ਇੱਧਰ ਗਗਨ ਪਹਿਲੀ ਵਾਰੀ ਲਾ ਰਿਹਾ ਝੋਨਾ, ਕਿਹੋ ਜਿਹਾ ਐਕਸਪੀਰੀਅੰਸ ਹੈ ਦੱਸੋ। ਲੈ ਅਸਮ ਮਜ਼ਾਕ ਵਾਲੀ ਕੋਈ ਕਿਸਾਨ ਯਾਰ ਵੀਰ ਵੇਂਦਾ ਆਪਣਾ ਦੱਸੂਗਾ ਵੀ ਕੋਈ ਹੱਲ ਹੀ ਦੱਸੂਗਾ, ਪੁੱਛ ਦੱਸ ਕੀ ਪੁੱਛਣਾ। ਇੱਧਰ ਪਨੀਰੀ ਬੀਜਤੀ ਆ, ਪਹਿਲੀ ਵਾਰੀ ਝੋਨਾ ਲਾਉਂਦੇ, ਕਿਹੜਾ ਵੀ ਲਾਇਆ?
ਬਸ ਹੈਗਾ।
ਇਹ ਕੁੜੀ ਹੈ ਜੀ, ਕੈਮਰੇ ਤੇ ਅੱਗੇ ਸੰਗ ਜਾਂਦੀ ਹੈ, ਉਹ ਭੈਣ ਚੋ ਕਿਸੇ ਦੀ ਛੱਡਦਾ ਨਹੀਂ ਆ, ਧੀ ਭੈਣ ਤੇ ਮਾੜੀ ਅੱਖ ਰੱਖਣੀ, ਕੈਮਰੇ ਅੱਗੇ ਸੰਗ ਜਾਂਦਾ। ਦੱਸ ਕਿਹੜਾ ਵੀ ਹੈ?
ਹੈਗਾ ਓਏ।
ਪਤਾ ਨਹੀਂ ਕਿਹੜਾ ਹੀ, ਦੱਸਾਂਗੇ ਬਾਅਦ ਚੋਂ।
ਸੱਪ ਆਂਦੇ ਇਹਨੂੰ, ਪਤਾ ਨਹੀਂ ਹੁਣ ਕੀ ਆਂਦੇ ਆ।
ਸੱਪ ਸੁੱਪ ਹੈਗਾ ਕੋਈ। ਤੇ ਬਾਕੀ ਪਹਿਲੀ ਵਾਰੀ ਐਕਸਪੀਰੀਅੰਸ ਕਿਵੇਂ ਦਾ ਰਿਹਾ ਪਨੀਰੀ ਲਾਉਣ ਦਾ?
ਵਧੀਆ ਹੈ।
ਪਹਿਲੀ ਵਾਰੀ ਬੀਜ ਰਿਹਾ, ਪ੍ਰਮਾਤਮਾ ਸੁੱਖ ਰੱਖੇ, ਠੀਕ ਹੈ ਜੀ। ਆ ਸਾਰੇ 3 ਕਿੱਲਿਆਂ 'ਚ ਤਿੰਨ ਜੀ। ਵੀ ਗਗਨ ਘਰੋਂ ਆ ਗਿਆ ਪੁੱਠੇ, ਤੇ ਹੁਣ ਜਾ ਕੇ ਨਾਲੇ ਤਾਂ ਲਾ ਦਈਏ ਕਬੂਤਰ ਆਪਣੇ ਛਤਰੀ ਤੋਂ, ਤੇ ਨਾਲੇ ਪਾ ਦਈਏ ਦਾਣੇ, ਠੀਕ ਹੈ ਜੀ। ਦਾਣੇ ਤਾਂ ਪਾਏ ਵੇ ਆ ਸੱਚ, ਬੱਚੇ ਨੂੰ ਛੋਲੇ ਛਾਲੇ ਦੇ ਦਈਏ, ਨਾਲੇ ਉਹਨੂੰ ਪਾਣੀ ਪੂਣੀ ਪਿਆ ਦਈਏ। ਉਹ ਆਪ ਤਾਂ ਅਜੇ ਖਾਣ ਨਹੀਂ ਲੱਗਿਆ ਵਿਚਾਰਾ, ਠੀਕ ਹੈ ਜੀ। ਇੰਨਾ ਕੰਮ ਆਪਾਂ ਨੂੰ ਹੀ ਕਰਨਾ ਪੈਂਦਾ। ਤੇ ਛੋਲੇ ਆਪਾਂ ਭਿਉਂ ਕੇ ਧੁੱਪੇ ਰੱਖੇ ਹੋਏ ਨੇ, ਕੁਝ ਰਾਤ ਦੇ ਰੱਖੇ ਸੀ, ਕੁਝ ਹੋਰ ਵਿੱਚ ਐਡ ਕਰਤੇ ਸੀ ਆਪਾਂ, ਠੀਕ ਹੈ ਜੀ। ਯਾਰ ਇਹ ਤਿੰਨੇ ਬੱਚੇ ਨੂੰ ਤੇ ਰੱਤੇ ਨੂੰ ਲਾਹ ਕੇ ਛੱਡਦੇ ਖੁੱਡੇ 'ਚ। ਕੱਲ੍ਹ ਨੂੰ I hope ਵੀ ਜੇ ਸਕੂਲ ਨਾ ਗਏ ਤੇ ਸਕੂਲੋਂ ਆਣ ਕੇ ਸਕੂਲ ਨਾ ਗਏ ਤੇ ਫਿਰ ਬੱਚਾ ਉਡਾਵਾਂਗੇ, ਨਹੀਂ ਤਾਂ ਫਿਰ ਨਹੀਂ ਉਡਾਉਂਦੇ, ਫਿਰ ਆਣ ਕੇ ਇੱਕ ਦੋ ਦਿਨ ਛਤਰੀ ਤੇ ਬੰਨ੍ਹ ਦਾਂਗੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਕਿੱਦਣ ਉਡਾਈਏ ਬੱਚਾ, ਠੀਕ ਹੈ ਜੀ। ਹਾਂਜੀ ਬਾਈ, ਤੇ ਹੁਣ ਕਬੂਤਰ ਨੂੰ ਆਪਾਂ ਚੋਗਾ ਚਾਗਾ ਦੇਤਾ ਬੱਚੇ ਨੂੰ, ਮੋਢੇ ਤੇ ਬੈਠਾ, ਤੇ ਹੁਣ ਇਹਨੂੰ ਤਾੜ ਦਈਏ ਖੁੱਡੇ ਦੇ ਅੰਦਰ, ਠੀਕ ਹੈ ਜੀ। ਤੇ ਓਕੇ ਆ, ਕੱਲ੍ਹ ਨੂੰ ਇਹਨੂੰ ਦੂਜੇ ਖੁੱਡੇ 'ਚ ਤਾੜਾਂਗੇ, ਠੀਕ ਹੈ ਜੀ। ਤੇ ਅੱਜ ਦੇਖੋ ਕਿੱਥੇ ਬੈਠਾ ਆਪਣਾ ਤੇਰਾ ਯਾਰ, ਠੀਕ ਹੈ। ਬਾ ਇਹਨੂੰ ਗਜਾਉਣਾ ਨਹੀਂ ਯਾਰ, ਇਹਨੂੰ ਉਡਾਉਣਾ, ਇਹ ਸਾਲਾ ਗਿੱਝਦਾ, ਕੀ ਕਰੀਏ ਇਹਦਾ ਹੱਲ ਦੱਸੋ ਕੋਈ। ਤੇ ਚੋਗਾ ਨਹੀਂ ਦਿੰਦੇ ਫਿਰ ਚੋਗਾ ਨਹੀਂ ਖਾਂਦਾ ਯਾਰ ਇੱਥੋਂ। ਦੂਜਾ ਬੱਚਾ ਇਹਦੇ ਨਾਲ ਦਾ ਖਾਣ ਲੱਗ ਗਿਆ, ਇਹਨੂੰ ਪਤਾ ਨਹੀਂ ਕੀ ਮੌਤ ਪੈਂਦੀ ਹੈ। ਨਹੀਂ ਬਈ ਮੌਤ ਤਾਂ ਊਂ ਗੱਲ ਕਰਦੇ ਆ, ਇਹਨੂੰ ਪਤਾ ਨਹੀਂ ਕੀ ਸੱਪ ਨਾਲ ਲੜਦਾ ਵੀ ਜਿਹੜਾ ਖਾਂਦਾ ਨਹੀਂ। ਤੇ ਬਾਕੀ ਦਾਣੇ ਦੂਣੇ ਓਕੇ ਦੀਆਂ ਰਿਪੋਰਟਾਂ, ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਇੱਥੇ ਕਰਦੇ ਸਮਾਪਤ, ਠੀਕ ਹੈ ਜੀ। ਓਕੇ ਬਾਏ, ਟਾਟਾ ਸਾਰਿਆਂ ਨੂੰ। ਆਹ ਤਾਂ ਦੂਜੇ ਖੁੱਡੇ 'ਚ ਵੀ ਲਾ ਦਈਏ, ਫਿਰ ਲਾ ਦਈਏ ਤਲਾਕ, ਠੀਕ ਹੈ ਜੀ। ਇੱਕ ਮਿੰਟ, ਇੱਕ ਮਿੰਟ, ਇੱਕ।